ਜਾਣਾ। ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਵਿੱਚੋਂ ਕੁਝ ਟੂਕਾਂ ਤੁਹਾਡੇ ਸਾਹਮਣੇ, ਕੁਝ ਸਤਰਾਂ ਰੱਖਾਂਗਾ ਤੁਹਾਡੇ ਸਾਹਮਣੇ। ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸੰਗਤ ਵਿੱਚ ਭਾਈ ਮੰਝ ਵਰਗੇ ਆ ਕੇ ਆਪਣਾ ਜੀਵਨ ਬਦਲ ਗਏ। ਦੇਖੋ, ਭਾਈ ਮੰਝ ਆਗੂ ਸੀ ਸਖੀ ਸਰਵਰੀਆਂ ਦਾ, ਜਿਹੜੀਆਂ ਪਿੰਡਾਂ ਵਿੱਚ ਹਰੀਆਂ ਹਰੀਆਂ ਹਰੇ ਹਰੇ ਰੰਗ ਦੀਆਂ ਕਬਰਾਂ ਬਣੀਆਂ ਹੁੰਦੀਆਂ ਨਾ, ਜਿਨ੍ਹਾਂ ਤੇ ਕੱਪੜੇ ਪਾਏ ਹੁੰਦੇ ਹਰੇ ਹਰੇ, ਇਹ ਸਖੀ ਸਰਵਰੀਆਂ ਦਾ ਫਿਰਕਾ ਸੀ ਇੱਕ। ਤੇ ਉਹ ਇਹਨੂੰ ਲੱਖ ਦਾਤੇ ਪੀਰ ਨੂੰ ਮੰਨਦੇ ਸਨ। ਸਖੀ ਸਰਵਰੀਆਂ ਦੇ ਵਿੱਚੋਂ ਸੀ, ਕਹਿੰਦੇ ਲੱਖਾਂ ਦਾ ਦਾਤਾ। ਵੈਸੇ ਤਾਂ ਅੱਜ ਦੇ ਸਮੇਂ ਦੇ ਆਧਾਰ ਤੇ ਜੇ ਇਹ ਵੇਖਿਆ ਜਾਵੇ, ਆਪਾਂ ਤਾਂ ਗੁਰਬਾਣੀ ਚੋਂ ਇਹ ਜ਼ਰੂਰ ਪੜ੍ਹਿਆ ਵੀ ਸਭਨਾ ਜੀਆਂ ਕਾ ਇੱਕ ਦਾਤਾ, ਕੋਈ ਲੱਖਾਂ ਦਾ ਦਾਤਾ, ਕੋਈ ਕਰੋੜਾਂ ਦਾ ਦਾਤਾ, ਕੋਈ ਵੀਹਾਂ ਦਾ ਦਾਤਾ, ਕੋਈ ਪੰਜਾਹ ਦਾ ਦਾਤਾ। ਅਸੀਂ ਇਹ ਪੜ੍ਹਿਆ ਸਭਨਾ ਜੀਆਂ ਕਾ ਇੱਕ ਦਾਤਾ। ਭਾਈ ਮੰਝ ਸਖੀ ਸਰਵਰੀਆਂ ਦਾ ਇੱਕ ਆਗੂ ਸੀ, ਸਿਰ ਕੱਢ ਪ੍ਰਚਾਰਕ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸੰਗਤ ਵਿੱਚ ਆਏ ਤੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸੰਗਤ ਵਿੱਚ ਆਏ, ਗੁਰੂ ਪਾਤਸ਼ਾਹ ਦੀ ਸਿੱਖਿਆ ਚੰਗੀ ਲੱਗੀ, ਮਨ ਵਿੱਚ ਵਸੀ ਤੇ ਅੱਗੋਂ ਅਰਜ਼ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਮੇਰੇ ਤੇ, ਮੈਨੂੰ ਸਿੱਖੀ ਦੀ ਦਾਤ ਦਿਓ, ਮਹਾਰਾਜ ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਤੇ ਸਤਿਗੁਰੂ ਕਹਿਣ ਲੱਗੇ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਮਹਾਰਾਜ ਨੇ ਜਵਾਬ ਦਿੱਤਾ, ਕਹਿਣ ਲੱਗੇ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਮਹਾਰਾਜ ਮੈਂ ਸਮਝਿਆ ਨਹੀਂ। ਸਤਿਗੁਰੂ ਕਹਿੰਦੇ ਜੇ ਸਿੱਖੀ ਲੋੜਦਾ ਹੈ ਨਾ, ਤੇ ਤੈਨੂੰ ਆਪਣੇ ਪਹਿਲੇ ਮਨਮਤੀ ਕਰਮ ਕਾਂਡ ਜਿੰਨੇ ਕਰ ਰਿਹਾ ਨਾ, ਵਹਿਮਾਂ ਭਰਮਾਂ ਤੇ ਭੁਲੇਖਿਆਂ ਵਾਲੇ ਸਭ ਛੱਡਣੇ ਪੈਣੇ, ਇਹ ਸਭ ਕੁਝ ਤਿਆਗਣਾ ਪੈਣਾ। ਤੇ ਮਹਾਰਾਜ ਕਹਿੰਦੇ ਉਸ ਤੋਂ ਬਾਅਦ ਤੈਨੂੰ ਸੱਚ ਦੀ ਸਮਝ ਆਉਣੀ ਹੈ। ਜੇ ਦੁੱਧ ਬਚਾ ਕੇ ਰੱਖਣਾ ਨਾ, ਤੇ ਬਰਤਨ ਸਾਫ਼ ਕਰਕੇ, ਸਾਫ਼ ਸੁਥਰਾ ਕਰਕੇ ਉਹਦੇ ਵਿੱਚ ਦੁੱਧ ਪਾਓ, ਫਿਰ ਬਚਿਆ ਰਹਿਣਾ ਹੈ। ਦੁੱਧ ਨੂੰ ਸੰਭਾਲਣਾ ਹੈ। ਸੁਆਣੀਆਂ ਜਦੋਂ ਦੁੱਧ ਸੰਭਾਲਦੀਆਂ ਨੇ, ਆਪਾਂ ਜਿਸ ਧਰਤੀ ਤੋਂ ਆਏ ਹਾਂ, ਇੱਥੇ ਤੇ ਭਾਵੇਂ ਸਾਨੂੰ ਸਭ ਕੁਝ ਡੱਬਾ ਬੰਦ ਹੀ ਮਿਲ ਰਿਹਾ ਨਾ, ਜਿਸ ਧਰਤੀ ਤੋਂ ਆਪਾਂ ਚੱਲ ਕੇ ਆਏ ਹਾਂ ਨਾ, ਪਸ਼ੂਆਂ ਦਾ, ਮੱਝਾਂ ਦਾ ਦੁੱਧ ਚੋਇਆ ਜਾਂਦਾ ਸੀ, ਉਸ ਤੋਂ ਬਾਅਦ ਬੜੇ ਸਾਫ਼ ਸੁਥਰੇ ਬਰਤਨ ਦੇ ਵਿੱਚ ਪਾਇਆ ਜਾਂਦਾ ਸੀ।
ਤੇ ਜਿਸ ਕਾੜ੍ਹਨੀ ਦੇ ਵਿੱਚ ਦੁੱਧ ਕੱਢਣ ਵਾਸਤੇ ਰੱਖਣਾ ਹੁੰਦਾ ਸੀ, ਉਹਨੂੰ ਕੂਚਿਆ ਜਾਂਦਾ ਸੀ, ਉਹਨੂੰ ਕੂਚ ਕੇ ਵਿੱਚੋਂ ਸਾਫ਼ ਕੀਤਾ ਜਾਂਦਾ ਸੀ। ਜਿਸ ਦੀ ਉਦਾਹਰਨ ਬਾਣੀ ਵਿੱਚ ਵੀ ਮਹਾਰਾਜ ਨੇ ਲਈ ਹੈ, ਭਾਵੇਂ ਕਿ ਗੱਲ ਅਧਿਆਤਮਕ ਕੀਤੀ ਹੈ। ਸਤਿਗੁਰੂ ਕਹਿੰਦੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਸੂਹੀ ਰਾਗ ਦੇ ਵਿੱਚ ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੂਧੇ ਕੋ ਜਾਵੋ। ਤੇ ਜਦੋਂ ਬਰਤਨ ਸਾਫ਼ ਹੋਵੇਗਾ ਤੇ ਫਿਰ ਦੁੱਧ ਖਰਾਬ ਨਹੀਂ ਹੋਵੇਗਾ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਤੈਨੂੰ ਆਪਣਾ ਪਹਿਲਾ ਬਰਤਨ ਖਾਲੀ ਕਰਨਾ ਪੈਣਾ। ਕਹਿੰਦੇ ਮਹਾਰਾਜ ਮੈਂ ਸਮਝਿਆ ਨਹੀਂ। ਸਤਿਗੁਰੂ ਕਹਿੰਦੇ ਜਿਹੜਾ ਤੇਰੇ ਘਰ ਵਿੱਚ ਪੀਰਖਾਨਾ ਬਣਿਆ, ਜਿੱਥੇ ਵੀਰਵਾਰ ਵਾਲੇ ਦਿਨ ਰੋਟ ਪੱਕਦੇ ਐ, ਵੀਰਵਾਰ ਵਾਲੇ ਦਿਨ ਲੋਕ ਤੇਲ ਪਾਉਂਦੇ ਐ, ਵੀਰਵਾਰ ਨੂੰ ਆ ਕੇ ਲੋਕ ਉੱਥੇ ਚੌਂਕੀਆਂ ਭਰਦੇ ਨੇ, ਇੰਨੇ ਕਰਮ ਕਾਂਡ ਕਰ ਰਿਹਾ, ਤੂੰ ਆਪ ਹੀ ਨਹੀਂ ਕਰ ਰਿਹਾ, ਤੂੰ ਹੋਰ ਬਹੁਤ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਸਹੀ ਮਾਰਗ ਤੋਂ, ਸੱਚ ਦੇ ਮਾਰਗ ਤੋਂ ਭਟਕਿਆ। ਪਹਿਲਾਂ ਤੈਨੂੰ ਉਹ ਤਿਆਗਣਾ ਪਵੇਗਾ। ਹੱਥ ਜੋੜ ਕੇ ਸੱਚੇ ਪਾਤਸ਼ਾਹ ਦੇ ਅੱਗੇ ਅਰਜ਼ ਕੀਤੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਅੱਗੇ ਤੋਂ ਬਾਅਦ ਮੇਰੇ ਤੋਂ ਇਹ ਗਲਤੀ ਨਹੀਂ ਹੋਵੇਗੀ, ਮੇਰੇ ਤੇ ਰਹਿਮਤ ਕਰੋ ਤਾਂ ਕਿ ਮੈਨੂੰ ਸਿੱਖੀ ਦੀ ਦਾਤ ਮਿਲ ਸਕੇ, ਮੈਂ ਸੱਚ ਨੂੰ ਜੀਵਨ 'ਚ ਵਸਾ ਕੇ ਆਪਣਾ ਜੀਵਨ ਬਸਰ ਕਰ ਸਕਾਂ। ਗੁਰੂ ਪਾਤਸ਼ਾਹ ਦੇ ਦਰ ਦਾ ਹੋ ਗਿਆ, ਜੀਵਨ 'ਚ ਸਿੱਖੀ ਅਪਣਾ ਲਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਫੁਲਵਾੜੀ ਦਾ ਪ੍ਰਚਾਰਕ ਬਣ ਗਿਆ। ਘਰ ਗਿਆ, ਉਹਨੇ ਆਪਣੇ ਘਰ ਜਾ ਕੇ ਪੀਰਖਾਨਾ ਢਾਹ ਦਿੱਤਾ, ਬਣੀਆਂ ਹੋਈਆਂ ਕਬਰਾਂ ਢਾਹ ਦਿੱਤੀਆਂ ਉਹਨੇ। ਲੋਕ ਕਹਿਣ ਲੱਗੇ, ਮੰਝ ਤੈਨੂੰ ਕੀ ਹੋ ਗਿਆ, ਤੂੰ ਇਹ ਕੀ ਕਰਨ ਲੱਗ ਪਿਆ? ਵੀਰਵਾਰ ਵਾਲੇ ਦਿਨ ਤੇ ਤੂੰ ਇੱਥੇ ਚੌਂਕੀ ਭਰਦਾ ਸੀ, ਇੱਥੇ ਲੋਕ ਇਕੱਠੇ ਕਰਦਾ ਸੀ, ਵੀਰਵਾਰ ਵਾਲੇ ਦਿਨ ਇਹਦੀ ਪੂਜਾ ਪ੍ਰਤਿਸ਼ਠਾ ਕਰਦਾ ਸੀ, ਆ ਕੀ ਹੋ ਗਿਆ ਤੈਨੂੰ, ਤੂੰ ਆ ਕੇ ਪੀਰਖਾਨਾ ਹੀ ਢਾਹ ਦਿੱਤਾ। ਕਹਿੰਦਾ ਹੁਣ ਕਬਰਾਂ ਨਾਲ ਨਹੀਂ ਜਿਉਣਾ, ਮੈਂ ਕਬਰਾਂ 'ਚ ਨਹੀਂ ਪੈਣਾ ਚਾਹੁੰਦਾ, ਮੈਂ ਚਾਹੁੰਦਾ ਹਾਂ ਸੱਚ ਦੀ ਵਿਚਾਰ, ਸਿੱਖੀ ਦੀ ਵਿਚਾਰ, ਨਵੀਂ ਨਰੋਈ ਵਿਚਾਰ ਜਿਹੜੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲੋਂ ਆਪਣੀ ਸੁਰਤ ਦੀ ਝੋਲੀ ਵਿੱਚ ਪਵਾ ਕੇ ਲੈ ਕੇ ਆਇਆ, ਮੈਂ ਉਹਦੇ ਨਾਲ ਜਿਉਣਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਹੁਣ ਆਹ ਕੁਝ ਕਰਨਾ। ਕਿਸੇ ਨੇ ਪੁੱਛਿਆ ਵੀ ਭਾਈ ਮੰਝ, ਇਹ ਵਿਚਾਰ ਤੈਨੂੰ ਮਿਲੀ ਕਿੱਥੋਂ ਹੈ? ਇਹ ਮੇਰੇ ਸਤਿਗੁਰੂ ਦੀ ਰਹਿਮਤ ਆ, ਮੇਰੇ ਸਤਿਗੁਰੂ ਦੀ ਦਾਤ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ। ਮੈਂ ਸਤਿਗੁਰੂ ਦੇ ਪਾਸ ਗਿਆ, ਸਤਿਗੁਰੂ ਦੇ ਚਰਨਾਂ ਵਿੱਚ ਕੁਝ ਪਲ ਬੈਠਾ, ਮੇਰੀ ਸੁਰਤ ਦੇ ਵਿੱਚ ਇੱਕ ਗੇੜ ਆਇਆ। ਮੈਂ ਸੋਚਿਆ ਵੀ ਜਿੰਨਾ ਸਮਾਂ ਤੂੰ ਕਬਰਾਂ ਪੂਜਦਿਆਂ ਲੰਘਾ ਦਿੱਤਾ, ਕਾਸ਼ ਤੂੰ ਕਿਤੇ ਗੁਰੂ ਚਰਨਾਂ ਵਿੱਚ ਬੈਠ ਕੇ ਸਿੱਖਿਆ ਲਈ ਹੁੰਦੀ ਤੇ ਤੇਰਾ ਜੀਵਨ ਸਫਲਾ ਹੋ ਜਾਂਦਾ।